ਮੇਰਾ ਸੁਖਦੇਵ ਸਿੰਘ ਆ ਨਾਮ ਮੇਰਾ ਜੀ ਮੇਰਾ ਪਿੰਡ ਕੜਾਵੇ ਜੀ ਡਿਊਟੀ ਮੈਂ ਕਰਨਾ ਰਾਜਗੜ ਗੁਰਦੁਰਸਾਹਬ ਇੱਥੇ ਜੀ ਇੱਥੇ ਮੈਂ 20 ਸਾਲ ਹੋ ਗਏ ਨੇ ਜੀ ਪਰਿਵਾਰ ਚ ਜੇ ਬੜਾ ਦੋ ਬੱਚੇ ਨੇ ਜੀ ਮੇਰਾ ਬੇਟਾ ਹੈ ਜੀ ਇੱਕ ਬੇਟੀ ਹੈ ਜੀ ਤੇ ਦੋ ਜੇ ਅਸੀਂ ਆਪਾਂ ਜੀ ਮੈਨੂੰ ਦਮੇ ਦੀ ਸੀ ਸ਼ਿਕਾਇਤ ਜੀ ਹਾਂਜੀ ਦਵਾ ਮੈਨੂੰ ਸ਼ੁਰੂਤ ਬਚਪਨ ਦਾ ਹੀ ਆ ਜੀ ਉਹ ਤਿੰਨ ਚਾਰ ਸਾਲ ਦਾ ਸੀ ਨੂੰ ਉਦੋਂ ਨਮੁੰਨੀਆਂ ਵਿਗੜ ਗਿਆ ਸੀ ਜੀ ਉਦੋਂ ਪ੍ਰਾਪਰਿਵਾਜ ਗਰੀਬੀ ਸੀ ਜੀ ਬਸ ਦਵਾਈ ਲਈ ਨਹੀਂ ਗਈ ਬਸ ਔਲੀ ਔਲੀ ਵਿਗੜਦਾ ਵਿਗੜਦਾ ਦਮੇ ਦਾ ਰੂਪ ਬਣ ਗਿਆ ਜੀ ਤੇ ਦਮਾ ਬਣ ਕਰਕੇ ਹੁਣ ਫਿਰ ਦਮਾ ਜੁੱਜ ਮੇਰੀ ਉਮਰ ਮੰਨ ਲਓ ਮੈਂ ਮੇਰੀ 41 ਬੜੀ ਸਾਲ ਦੀ ਉਮਰ ਹੈ ਜੀ ਹੁਣ ਦਮੇ ਨੇ ਜ਼ਿਆਦਾ ਕਰ ਲਿਆ ਜੀ ਫਿਰ ਇਸ ਕਰਕੇ ਹੁਣ ਮੈਨੂੰ 6 ਮਹੀਨੇ ਬੰਗੋਸਾ ਵਿੱਚ ਬਦਲਦਾ ਲਾਸਰੀ ਮੇਰ ਹੋ ਜਾਂਦਾ ਜੀ ਤੇ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਜੀ ਸਾਇ ਤਾਂ ਮੇਰੀ ਖਾਲਸਾ ਐਡ ਵਾਲੇ ਨੇ ਮੇਰੀ ਬੜੀ ਸਹਾਰਾ ਕਰਦੇ ਨੇ ਜੀ ਹਾਂ ਜੀ ਹੁਣ ਡਾਕਟਰ ਮੇਰੀ ਦਵਾਈ ਬੜੀ ਮਹਿੰਗੀ ਆ ਰਹੀ ਹੈ ਜੀ ਘਟੋ ਘਾੜ 650 7000 ਰੁਪਏ ਦਵਾਈ ਆਉਂਦੀ ਮੇਰੀ ਤੇ ਮੇਰੀ ਖਾਲਸਾ ਐਡ ਵਾਲੇ ਦੀ ਮੇਰੀ ਦੁਆਰੇ ਨੇ ਮੈਨੂੰ ਜੀ ਹਾਂਜੀ ਪ੍ਰਿਆਰੇ ਡਾਕਟਰ ਜੀ ਡਾਕਟਰ ਨੂੰ ਕਰਤੇ ਪੈਸੇ ਆਉਂਦੇ ਨੇ ਜੀ ਤੇ ਮੈਂ ਦਵਾਈ ਉੱਥੇ ਲੈ ਕੇ ਆਉਣਾ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਵਧੀਆ ਸੇਵਾ ਜੀ ਡਾਕਟਰ ਖਾਲਸਾ ਆੜਾ ਮੈਨੂੰ ਬਚਾ ਲਿਆ ਜੀ ਕਿਉਂਕਿ ਬੜੀ ਹਨ ਹਾਰੇ ਹੱਲਪ ਕੀਤੀ ਉਹਨਾਂ ਨੇ ਜੀ ਇਹ ਤੋਂ ਮੈਂ ਅਸੀਂ ਮੈਂ ਗੁਰੂ ਘਰ ਦਾ ਗਰੰਤੀਆਂ ਆਮਦਨ ਮੇਰੀ ਖਾ ਘਟੇ ਜੀ ਪਰ ਦਵਾਈ ਲਈ ਮੈਂ ਨਹੀਂ ਲੈ ਸਕਦਾ ਸੀ ਪਰ ਖਾਲਸਾ ਆੜਾ ਮੈਨੂੰ ਦਵਾਈ ਦਿਵਾ ਰਿਹਾ ਨੇ ਜੀ ਹਾਂਜੀ ਮੈਂ ਬਹੁਤ ਬਹੁਤ ਧੰਨਵਾਦ ਸਾਰਾ ਪਰਿਵਾਰ ਅਸੀਂ ਆਪਣਾ ਬਹੁਤ ਧੰਨਵਾਦ ਕਰਦੇ ਹਾਂ ਖਾਲਸਾ ਆੜਾ ਦਾ ਜੋ ਸਾਨੂੰ ਦਵਾਈ ਦਿਵਾ ਰਿਹਾ ਨੇ ਜੀ